ਪਾਠ ਨੰਬਰ 19, ਆਓ ਗੀਟੇ ਖੇਡੀਏ। ਆਓ ਬੱਚਿਓ, ਇਸ ਵਾਰਤਾਲਾਪ ਨੂੰ ਪੜ੍ਹਦੇ ਹਾਂ। ਸ਼ਾਮ ਦਾ ਵੇਲਾ ਹੈ। ਪਿੰਡ ਦੀ ਗਲੀ ਦੇ ਇੱਕ ਘਰ ਵਿੱਚ ਛੋਟੀਆਂ-ਛੋਟੀਆਂ ਕੁੜੀਆਂ ਸਿਮਰਨ, ਚਰਨੋ, ਮਮਤਾ ਅਤੇ ਛਿੰਦੀ ਗੀਟੇ ਖੇਡਣ ਲਈ ਇੱਕ ਦੂਜੀ ਸਹੇਲੀ ਨੂੰ ਬੁਲਾ ਰਹੀਆਂ ਹਨ। ਕੋਲ ਹੀ ਚਰਨੋ ਦੀ ਮਾਂ ਅਤੇ ਦਾਦੀ ਮਾਂ ਬੈਠੀਆਂ ਗੱਲਾਂ ਕਰ ਰਹੀਆਂ ਹਨ। ਸਿਮਰਨ: ਚਰਨੋ, ਛਿੰਦੀ, ਆਓ ਅੱਜ ਗੀਟੇ ਖੇਡੀਏ। ਚਰਨੋ: ਅੱਜ ਮੇਰੇ ਘਰ ਖੇਡੋ, ਕੱਲ੍ਹ ਅੱਡੀ ਛੜੱਪਾ ਮਮਤਾ ਦੇ ਘਰ ਖੇਡੀਆਂ ਸੀ। ਛਿੰਦੀ: ਆਹ ਲਓ, ਅੱਜ ਮੈਂ ਸੰਗਮਰਮਰ ਦੇ ਪੰਜ ਗੀਟੇ ਘੜ ਕੇ ਲਿਆਈ ਹਾਂ, ਚਿੱਟੇ ਦੁੱਧ। ਸਿਮਰਨ: ਮੈਂ ਵੀ ਇੱਟ ਦੇ ਰੋੜੇ ਘਸਾ ਕੇ ਲਾਲ ਸੂਹੇ ਗੀਟੇ ਬਣਾਏ ਨੇ। ਮਮਤਾ: ਲਓ ਜੀ, ਮੈਂ ਕੱਲ੍ਹ ਆਪਣੇ ਮਾਸੀ ਜੀ ਕੋਲ ਸ਼ਹਿਰ ਗਈ ਸੀ, ਉੱਥੋਂ ਲਾਕ ਦੇ ਰੰਗ-ਬਰੰਗੇ ਗੀਟੇ ਲੈ ਕੇ ਆਈ ਹਾਂ। ਦੇਖੋ ਕਿੰਨੇ ਸੋਹਣੇ ਲੱਗਦੇ ਨੇ। ਸਿਮਰਨ: ਚੱਲੋ ਅੱਜ ਛਿੰਦੀ ਦੇ ਸੰਗਮਰਮਰ ਵਾਲੇ ਗੀਟਿਆਂ ਨਾਲ ਹੀ ਖੇਡ ਲੈਂਦੇ ਹਾਂ। ਛਿੰਦੀ: ਬਈ ਪਹਿਲਾਂ ਪੁੱਗ ਤਾਂ ਲਵੋ, ਫਿਰ ਜੋਟੀ-ਜੋਟੀ ਖੇਡਾਂਗੀਆਂ। ਚਾਰੇ ਸਹੇਲੀਆਂ ਪੁੱਗਦੀਆਂ ਹਨ। ਸਿਮਰਨ: ਲਓ ਜੀ, ਮੇਰੀ ਤੇ ਚਰਨੋ ਦੀ ਅਤੇ ਮਮਤਾ ਤੇ ਛਿੰਦੀ ਦੀ ਜੋਟੀ ਬਣ ਗਈ। ਪਹਿਲਾਂ ਕਿਸ ਦੀ ਵਾਰੀ ਹੈ? ਮਮਤਾ: ਚੱਲੋ ਪਹਿਲਾਂ ਤੁਸੀਂ ਹੀ ਸ਼ੁਰੂ ਕਰ ਲਓ। ਛਿੰਦੀ: ਬਈ ਰੋਂਦ ਨਹੀਂ ਪਿੱਟਣੀ। ਜੇ ਗੀਟਾ ਚੁੱਕਣ ਲੱਗੇ ਨਾਲ ਦਾ ਗੀਟਾ ਹਿੱਲ ਗਿਆ ਤਾਂ ਆਊਟ। ਜੇ ਗੀਟਾ ਬੋਚਿਆ ਨਾ ਗਿਆ ਤਾਂ ਵੀ ਆਊਟ। ਸਿਮਰਨ: ਦੇਖ ਬਈ, ਜੇ ਗੀਟਾ ਗੋਲ ਚੱਕਰ ਤੋਂ ਬਾਹਰ ਚਲਾ ਗਿਆ ਤਾਂ ਵੀ ਵਾਰੀ ਖ਼ਤਮ ਸਮਝੋ। ਚਾਰੇ ਸਹੇਲੀਆਂ ਭੁੰਜੇ ਹੀ ਗੀਟੇ ਖੇਡਣ ਬੈਠ ਜਾਂਦੀਆਂ ਹਨ। ਫਿਰ ਉਹ ਗੀਟੇ ਖੇਡਣ ਲਈ ਇੱਕ ਗੋਲ ਚੱਕਰ ਵਾਹੁੰਦੀਆਂ ਹਨ। ਚਰਨੋ: ਸਿਮਰਨ, ਧਿਆਨ ਨਾਲ, ਲੈ ਪਹਿਲਾਂ ਇੱਕ-ਇੱਕ ਗੀਟਾ ਚੁੱਕ। ਲੈ, ਹੁਣ ਦੂਜ ਕਰ। ਤੀਜ, ਸ਼ਾਬਾਸ਼, ਤੂੰ ਤਾਂ ਚੌਥ 'ਤੇ ਪਹੁੰਚ ਗਈ। ਮਮਤਾ: ਅੜੀਏ, ਤੁਸੀਂ ਤਾਂ ਬੜੀਆਂ ਹੁਸ਼ਿਆਰ ਹੋ, ਆਊਟ ਹੀ ਨਹੀਂ ਹੁੰਦੀਆਂ। ਸਿਮਰਨ: ਲੈ, ਤੂੰ ਕਿਹੜਾ ਕਿਸੇ ਤੋਂ ਘੱਟ ਹੈ। ਸਿਮਰਨ ਜਦੋਂ ਚਾਰੇ ਗੀਟੇ ਚੁੱਕਣ ਲੱਗਦੀ ਹੈ ਤਾਂ ਉੱਪਰਲਾ ਗੀਟਾ ਬੋਚ ਨਹੀਂ ਸਕਦੀ। ਛਿੰਦੀ: ਲਓ ਜੀ, ਹੁਣ ਸਾਡੀ ਵਾਰੀ।
ਛਿੰਦੀ ਪਹਿਲਾਂ ਇੱਕ ਇੱਕ, ਫੇਰ ਜੋੜਾ ਜੋੜਾ ਗੀਟੇ ਚੁੱਕ ਕੇ ਖੇਡਦੀ ਹੈ। ਮਮਤਾ: ਬਸ ਕੜੈਂਚ ਤੱਕ ਖੇਡ, ਫੇਰ ਕੁੱਤਾ ਕੋਠੀ ਮੈਂ ਕਰਾਂਗੀ। ਇੱਕ ਦੂਜੇ ਦੀ ਵਾਰੀ ਲੈ ਸਕਦੇ ਹਾਂ ਬਈ। ਸਿਮਰਨ: ਕੁੱਤਾ ਤੇ ਕੋਠੀ ਜ਼ਰੂਰ ਕਰਨੇ ਹਨ, ਬਾਕੀ ਵੜੀਆਂ ਟੁਕਣਾ ਤੇ ਪਾਣੀ ਭਰਨਾ ਕੋਈ ਦੋ ਕਰ ਸਕਦੇ ਹਾਂ। ਛਿੰਦੀ: ਲੈ ਚਰਨੋ, ਹੁਣ ਤੇਰੀ ਵਾਰੀ। ਸਿਮਰਨ ਚੌਥ ਕਰ ਰਹੀ ਸੀ। ਚਰਨੋ ਖੇਡਣਾ ਸ਼ੁਰੂ ਕਰਦੀ ਹੈ। ਉਹ ਚਾਰੇ ਗੀਟੇ ਬੜੀ ਆਸਾਨੀ ਨਾਲ ਚੁੱਕ ਲੈਂਦੀ ਹੈ। ਫਿਰ ਉਹ ਕੜੈਂਚ ਕਰਦੀ ਹੈ। ਹੁਣ ਉਹ ਖੱਬੇ ਹੱਥ ਦੀਆਂ ਉਂਗਲਾਂ ਨਾਲ ਕੁੱਤਾ ਬਣਾਉਂਦੀ ਹੈ। ਚਰਨੋ: ਲਓ ਬਈ, ਦੱਸੋ ਕੁੱਤਾ ਕਿਹੜਾ? ਨੀ ਸੌਖਾ ਦੱਸਿਓ। ਲਓ, ਹੁਣ ਕੋਠੀ ਵੀ ਦੱਸ ਦਿਓ। ਆਹ ਹਿੱਲ ਨਾ ਜਾਏ। ਚੱਲੋ, ਕੁੱਤਾ ਕੋਠੀ ਹੋ ਗਿਆ। ਹੁਣ ਮੈਂ ਵੜੀਆਂ ਟੁਕਦੀ ਹਾਂ, ਫੇਰ ਪਾਣੀ ਭਰਾਂਗੀ। ਛਿੰਦੀ: ਆ ਲੈ, ਗੀਟਾ ਹਿੱਲ ਗਿਆ, ਆਊਟ। ਸਿਮਰਨ: ਲਓ ਜੀ, ਹੁਣ ਬਾਜਿਆਂ 'ਤੇ ਪਹੁੰਚ ਗਈ। ਲਓ ਜੀ, ਤੁਹਾਡੇ ਸਿਰ ਚੜ੍ਹ ਗਏ ਬਾਜੇ ਪੂਰੇ 20। ਚਰਨੋ ਦੀ ਮਾਂ: ਚੱਲੋ ਕੁੜੀਏ, ਆਪੋ ਆਪਣੇ ਘਰ, ਹੁਣ ਕੁਵੇਲਾ ਹੋ ਗਿਆ। ਚਰਨੋ ਦੀ ਦਾਦੀ: ਨੀ ਪੜ੍ਹ ਵੀ ਲਿਆ ਕਰੋ, ਆਹ ਗੀਟੇ ਖੇਡਦੀਆਂ ਥੱਕਦੀਆਂ ਨਹੀਂ? ਕੁੜੀਆਂ: ਦਾਦੀ ਮਾਂ, ਅਸੀਂ ਸਕੂਲ ਦਾ ਕੰਮ ਮੁਕਾ ਕੇ ਆਈਆਂ ਸਾਂ। ਚੱਲੋ ਬਈ ਚੱਲੋ, ਹੁਣ ਕੱਲ੍ਹ ਗੇਂਦ ਗੀਟੇ ਖੇਡਾਂਗੀਆਂ। ਸਾਰੀਆਂ ਕੁੜੀਆਂ ਹੱਸਦੀਆਂ ਖੇਡਦੀਆਂ ਆਪੋ ਆਪਣੇ ਘਰਾਂ ਨੂੰ ਚਲੀਆਂ ਜਾਂਦੀਆਂ ਹਨ। ਆਓ ਗੱਲਾਂ ਕਰੀਏ। ਇਸ ਪਾਠ ਵਿੱਚ ਕਿਹੜੇ-ਕਿਹੜੇ ਪਾਤਰ ਹਨ? ਇਸ ਪਾਠ ਵਿੱਚ ਸਿਮਰਨ, ਚਰਨੋ, ਮਮਤਾ, ਛਿੰਦੀ, ਚਰਨੋ ਦੀ ਮਾਂ ਅਤੇ ਦਾਦੀ ਪਾਤਰ ਹਨ। ਸੰਗਮਰਮਰ ਦੇ ਗੀਟੇ ਕੌਣ ਲੈ ਕੇ ਆਈ ਸੀ? ਸੰਗਮਰਮਰ ਦੇ ਗੀਟੇ ਛਿੰਦੀ ਲੈ ਕੇ ਆਈ ਸੀ। ਪਾਠ ਵਿੱਚ ਆਏ ਖੇਡ ਦੇ ਵੱਖ-ਵੱਖ ਪੜਾਵਾਂ ਦੇ ਨਾਂ ਦੱਸੋ। ਏਕਮ, ਦੂਜ, ਤੀਜ, ਚੌਥ, ਕੜੈਂਚ, ਕੁੱਤਾ ਕੋਠੀ, ਵੜੀਆਂ ਟੁਕਣਾ, ਪਾਣੀ ਭਰਨਾ ਅਤੇ ਬਾਜੇ ਵੱਖ-ਵੱਖ ਪੜਾਅ ਹਨ। ਆਓ ਬੱਚਿਓ, ਅਭਿਆਸ ਕਰਦੇ ਹਾਂ। ਨੰਬਰ 1, ਹੇਠਾਂ ਦਿੱਤੇ ਪ੍ਰਸ਼ਨਾਂ ਦੇ ਉੱਤਰ ਦਿਓ। ਊੜਾ, ਗੀਟੇ ਕੌਣ-ਕੌਣ ਖੇਡ ਰਿਹਾ ਸੀ? ਗੀਟੇ ਛੋਟੀਆਂ ਕੁੜੀਆਂ ਸਿਮਰਨ, ਚਰਨੋ, ਮਮਤਾ ਅਤੇ ਛਿੰਦੀ ਖੇਡ ਰਹੀਆਂ ਸਨ। ਐੜਾ, ਸਿਮਰਨ ਕਦੋਂ ਆਊਟ ਹੋ ਜਾਂਦੀ ਹੈ? ਸਿਮਰਨ ਚੌਥ ਕਰਨ ਸਮੇਂ ਜਦੋਂ ਚਾਰੇ ਗੀਟੇ ਚੁੱਕਣ ਲੱਗਦੀ ਹੈ ਤਾਂ ਇੱਕ ਉੱਪਰਲਾ ਗੀਟਾ ਨਾ ਬੋਚ ਸਕਣ ਕਰਕੇ ਆਊਟ ਹੋ ਜਾਂਦੀ ਹੈ।
ਈੜੀ, ਚਰਨੋਂ ਕਿਹੜੇ-ਕਿਹੜੇ ਪੜਾਅ ਖੇਡਦੀ ਹੈ? ਚਰਨੋਂ ਕੜੈਂਚ, ਕੁੱਤਾ ਕੋਠੀ, ਵੜੀਆਂ ਟੁਕਣਾ, ਪਾਣੀ ਭਰਨਾ ਤੇ ਬਾਜੇ ਪੜਾਅ ਤੱਕ ਖੇਡਦੀ ਹੈ। ਸੱਸਾ, ਚੱਲੋ ਕੁੜੀਓ, ਆਪੋ ਆਪਣੇ ਘਰ, ਹੁਣ ਕੁਵੇਲਾ ਹੋ ਗਿਆ। ਇਹ ਗੱਲ ਕਿਸ ਨੇ ਅਤੇ ਕਿਉਂ ਆਖੀ? ਇਹ ਗੱਲ ਚਰਨੋਂ ਦੀ ਮਾਂ ਨੇ ਕਹੀ,
ਕਿਉਂਕਿ ਹਨੇਰਾ ਹੋਣਾ ਸ਼ੁਰੂ ਹੋ ਗਿਆ ਸੀ।
ਨੰਬਰ 2, ਖਾਲੀ ਥਾਵਾਂ ਭਰੋ। ਊੜਾ, ਕੁੜੀਆਂ ਨੇ ਡੈਸ਼ ਦੇ ਗੀਟਿਆਂ ਨਾਲ ਖੇਡਣਾ ਸ਼ੁਰੂ ਕੀਤਾ। ਸੰਗਮਰਮਰ। ਐੜਾ, ਕੁੜੀਆਂ ਕੋਲ ਡੈਸ਼ ਪ੍ਰਕਾਰ ਦੇ ਗੀਟੇ ਸਨ। 3। ਈੜੀ, ਡੈਸ਼ ਲਾਖ ਦੇ ਗੀਟੇ ਲੈ ਕੇ ਆਈ ਸੀ। ਮਮਤਾ। ਨੰਬਰ 3, ਸ਼ਬਦ ਦੇ ਆਖਰੀ ਅੱਖਰ ਤੋਂ ਅਗਲਾ ਸ਼ਬਦ ਬਣਾ ਕੇ ਲਿਖੋ। ਸੰਗਮਰਮਰ, ਅਖੀਰਲੇ ਅੱਖਰ ਰਾਰੇ ਤੋਂ ਰੱਸੀ, ਸੱਸੇ ਤੋਂ ਸਹੇਲੀ, ਲੱਲੇ ਤੋਂ ਲਾਖ, ਖੱਖੇ ਤੋਂ ਖੇਡ, ਡੱਡੇ ਤੋਂ ਡਰ, ਰਾਰੇ ਤੋਂ ਰੋਂਦ, ਦੱਦੇ ਤੋਂ ਦੇਖੋ, ਖੱਖੇ ਤੋਂ ਖੇਤ, ਤੱਤੇ ਤੋਂ ਤੀਜਾ। ਨੰਬਰ 4, ਹੇਠਾਂ ਦਿੱਤੇ ਵਾਕਾਂ ਨੂੰ ਅੱਗੇ ਵਧਾਓ। ਊੜਾ, ਮੈਂ ਸਵੇਰੇ ਜਲਦੀ ਉੱਠਦਾ ਹਾਂ ਕਿਉਂਕਿ ਮੈਂ ਸੈਰ ਕਰਨ ਜਾਂਦਾ ਹਾਂ। ਐੜਾ, ਮੈਂ ਬਾਜ਼ਾਰ ਜਾ ਰਹੀ ਹਾਂ ਕਿਉਂਕਿ ਮੈਂ ਕਾਪੀਆਂ ਖਰੀਦਣੀਆਂ ਹਨ। ਈੜੀ, ਮੈਂ ਕੱਲ੍ਹ ਸਕੂਲ ਨਹੀਂ ਗਿਆ ਕਿਉਂਕਿ ਕੱਲ੍ਹ ਮੈਨੂੰ ਬੁਖਾਰ ਹੋ ਗਿਆ ਸੀ। ਨੰਬਰ 5, ਸਮੂਹਿਕ ਗਤੀਵਿਧੀ। ਸਮੂਹ ਬਣਾ ਕੇ ਇਹ ਖੇਡ ਖੇਡੋ ਅਤੇ ਹੇਠਾਂ ਦਿੱਤੇ ਪੜਾਵਾਂ ਨੂੰ ਸਹੀ ਤਰਤੀਬ ਵਿੱਚ ਲਿਖੋ। ਏਕਮ, ਦੂਜ, ਤੀਜ, ਚੌਥ, ਕੜੈਂਚ, ਕੁੱਤਾ, ਕੋਠੀ, ਵੜੀਆਂ ਟੁਕਣਾ, ਪਾਣੀ ਭਰਨਾ।
ਬਾਜੇ।
ਨੰਬਰ 6, ਪਰਿਵਾਰਕ ਮੈਂਬਰਾਂ ਤੋਂ ਪਤਾ ਕਰੋ ਕਿ ਉਹ ਬਚਪਨ ਵਿੱਚ ਕਿਹੜੀ ਖੇਡ ਖੇਡਦੇ ਸਨ ਅਤੇ ਕਿਸੇ ਇੱਕ ਖੇਡ ਬਾਰੇ ਲਿਖੋ। ਮੇਰੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਬਚਪਨ ਵਿੱਚ ਕਬੱਡੀ, ਲੁਕਣ ਮੀਟੀ, ਪਿੱਠੂ, ਬਾਂਦਰ ਕਿੱਲਾ, ਖਿੱਦੂ ਖੁੰਡੀ ਤੇ ਗੁੱਲੀ ਡੰਡਾ ਵਰਗੀਆਂ ਖੇਡਾਂ ਖੇਡਦੇ ਸਨ। ਆਓ ਤੁਹਾਨੂੰ ਬਾਂਦਰ ਕਿੱਲਾ ਖੇਡ ਬਾਰੇ ਦੱਸਦੇ ਹਾਂ। ਇਸ ਖੇਡ ਵਿੱਚ 15 ਤੋਂ 20 ਖਿਡਾਰੀ ਵੀ ਖੇਡ ਸਕਦੇ ਹਨ। ਬਾਂਦਰ ਕਿੱਲਾ ਖੇਡਣ ਲਈ ਇੱਕ ਚੱਕਰ ਬਣਾ ਕੇ ਵਿੱਚ ਕਿੱਲਾ ਗੱਡਿਆ ਜਾਂਦਾ ਹੈ। ਉਸ ਨਾਲ 3-4 ਮੀਟਰ ਲੰਬੀ ਰੱਸੀ ਬੰਨ੍ਹੀ ਜਾਂਦੀ ਹੈ। ਕਿੱਲੇ ਦੁਆਲੇ ਖਿਡਾਰੀ ਆਪਣੀਆਂ ਜੁੱਤੀਆਂ ਦਾ ਢੇਰ ਲਾ ਦਿੰਦੇ ਹਨ।
ਫਿਰ ਖਿਡਾਰੀ ਪੁੱਗਦੇ ਹਨ। ਦਾਈ ਵਾਲਾ ਖਿਡਾਰੀ ਰੱਸੀ ਫੜ ਕੇ ਜੁੱਤੀਆਂ ਦੀ ਰਾਖੀ ਕਰਦਾ ਹੈ ਤੇ ਬਾਕੀ ਜੁੱਤੀਆਂ ਚੁੱਕਣ ਦੀ ਕੋਸ਼ਿਸ਼ ਕਰਦੇ ਹਨ। ਦਾਈ ਦੇਣ ਵਾਲਾ ਬੱਚਾ ਹੱਥਾਂ ਪੈਰਾਂ ਨਾਲ ਉਹਨਾਂ ਨੂੰ ਛੂੰਹਦਾ ਹੈ। ਛੂਹਣ ਸਮੇਂ ਰੱਸੀ ਉਸ ਦੇ ਹੱਥ ਵਿੱਚ ਰਹਿਣੀ ਚਾਹੀਦੀ ਹੈ। ਜੇਕਰ ਉਹ ਕਿਸੇ ਨੂੰ ਨਾ ਛੂਹ ਸਕੇ ਤੇ ਸਾਰੀਆਂ ਜੁੱਤੀਆਂ ਘੇਰੇ ਵਿੱਚ ਚੱਕੀਆਂ ਜਾਣ ਤਾਂ ਉਹ 25-30 ਮੀਟਰ ਦੂਰ ਖੜ੍ਹ ਜਾਂਦਾ ਹੈ। ਦੂਜੇ ਖਿਡਾਰੀ ਉਸ ਉੱਪਰ ਓਨਾ ਚਿਰ ਜੁੱਤੀਆਂ ਮਾਰਦੇ ਹਨ, ਜਦੋਂ ਤੱਕ ਉਹ ਕਿੱਲੇ ਕੋਲ ਨਾ ਪਹੁੰਚ ਜਾਵੇ। ਉਹ ਜਿੰਨਾ ਚਿਰ ਕਿਸੇ ਨੂੰ ਛੂੰਹਦਾ ਨਹੀਂ, ਓਨਾ ਚਿਰ ਉਸ ਦੀ ਹੀ ਵਾਰੀ ਚੱਲਦੀ ਰਹਿੰਦੀ ਹੈ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।